ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਸ਼ੰਭੂ ਬਾਰਡਰ ਨੂੰ ਖੋਲ੍ਹਣ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਅੱਜ ਪਟਿਆਲਾ ਦੀ ਪੁਲਿਸ ਦੇ ਨਾਲ, ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸਾਨ ਲੀਡਰਾਂ ਦੀ ਅਹਿਮ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਕਿਸਾਨ ਲੀਡਰ ਸਰਬਣ ਸਿੰਘ ਪੰਧੇਰ ਦੇ ਵੱਲੋਂ ਸਾਰੀ ਗੱਲਬਾਤ ਸਾਂਝੀ ਕੀਤੀ ਗਈ ਕਿ ਆਖਰ ਅੱਜ ਦੀ ਮੀਟਿੰਗ ਦੇ ਵਿੱਚ ਸਿੱਟਾ ਕੀ ਨਿਕਲਿਆ। ਦੱਸ ਦਈਏ ਕਿ ਮੀਟਿੰਗ ਸੀ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ, ਕਿਉਂਕਿ Punjab ਦੀ ਹੱਦ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਬੈਰੀਗੇਟ ਲਗਾਏ ਹੋਏ ਨੇ। ਦੂਜੇ ਪਾਸੇ ਹਰਿਆਣਾ ਸਰਕਾਰ ਜਿਹੜੀ ਆ ਉਹ ਲਗਾਤਾਰ ਰੋਕਾਂ ਲਗਾ ਕੇ ਬੈਠੀ ਆ। ਹਾਲਾਂਕਿ ਹਾਈ ਕੋਰਟ ਦੇ ਵੱਲੋਂ ਫੈਸਲਾ ਸੁਣਾ ਦਿੱਤਾ ਗਿਆ ਸੀ, ਹੁਕਮ ਦੇ ਦਿੱਤੇ ਗਏ ਸੀ ਕਿ ਇਸ ਸ਼ੰਭੂ ਬਾਰਡਰ ਦੀਆਂ ਸੜਕਾਂ ਦੇ ਉੱਤੇ, ਜੋ ਹਾਈਵੇ ਦੇ ਉੱਤੇ ਦੀਵਾਰਾਂ ਬਣਾਈਆਂ ਹੋਈਆਂ ਨੇ, ਉਸ ਦੀਵਾਰਾਂ ਨੂੰ ਹਟਾ ਦਿੱਤਾ ਜਾਵੇ, ਰੋਡ ਨੂੰ ਚਾਲੂ ਕਰ ਦਿੱਤਾ ਜਾਵੇ, ਸੜਕ ਨੂੰ ਰਾਹਗੀਰਾਂ ਦੇ ਲਈ ਖੋਲ੍ਹ ਦਿੱਤਾ ਜਾਵੇ। 8 ਦਿਨ ਦਾ ਸਮਾਂ ਦਿੱਤਾ ਸੀ, ਪਰ ਉਸ ਹਾਈ ਕੋਰਟ ਦੇ ਹੁਕਮਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹਰਿਆਣਾ ਸਰਕਾਰ ਨੇ। ਤਾਂ ਹੁਣ ਅੱਜ ਪਟਿਆਲਾ ਪ੍ਰਸ਼ਾਸਨ ਦੇ ਨਾਲ ਕਿਸਾਨ ਲੀਡਰਾਂ ਦੀ ਅਹਿਮ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਜੋ ਗੱਲਬਾਤ ਸਾਂਝੀ ਕੀਤੀ ਗਈ, ਤੁਹਾਨੂੰ ਸਰਬਣ ਸਿੰਘ ਪੰਧੇਰ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ ਬੋਲਦਾ ਜੀ। ਅੱਜ ਸਾਡੀ ਪਟਿਆਲੇ 'ਚ ਦੋਵਾਂ ਫੋਰਮਾਂ ਦੀ ਮੀਟਿੰਗ ਹੋਈ ਹੈਗੀ ਆ। ਅਸੀਂ ਮੀਟਿੰਗ ਦੇ ਵਿੱਚ ਕਿਹਾ ਵੀ ਜਿੰਨੀ ਜਲਦੀ ਹੋ ਸਕੇ ਜਿਹੜਾ ਬਾਰਡਰ ਆ ਖੋਲ੍ਹੇ ਜਾਣ। ਅੱਜ ਹੀ ਨਹੀਂ, ਅਸੀਂ ਇਹ 13 ਫਰਵਰੀ ਤੋਂ ਪਹਿਲੋਂ ਦੇ ਕਹਿੰਦੇ ਆ ਰਹੇ ਹਾਂ, ਪਰ ਸਾਡੇ ਵੱਲੋਂ ਰਸਤਾ ਖੁੱਲ੍ਹਾ ਹੈਗਾ, ਸਾਡੇ ਵੱਲੋਂ ਰਸਤੇ 'ਚ ਕੋਈ ਰੁਕਾਵਟ ਨਹੀਂ ਹੈਗੀ। ਹਾਂ, ਹਰਿਆਣਾ ਸਰਕਾਰ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੈਲੰਜ ਕੀਤਾ, ਮਤਲਬ ਹਰਿਆਣਾ ਸਰਕਾਰ ਰਸਤਾ ਨਹੀਂ ਖੋਲ੍ਹਣਾ ਚਾਹੁੰਦੀ। ਦੂਜਾ ਸਾਡਾ ਪੱਖ ਸੀਗਾ ਵੀ ਜਦੋਂ ਮਰਜ਼ੀ ਸਾਡੇ ਨਾਲ ਸਰਕਾਰ ਗੱਲਬਾਤ ਕਰਕੇ ਮਸਲੇ ਦਾ ਹੱਲ ਕਰ ਲਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਸਾਡੇ ਵੱਲੋਂ ਗੱਲਬਾਤ ਦੇ ਵਿੱਚ ਬਿਲਕੁਲ ਰਿਜ਼ਲਟ ਕੱਢਣ ਵਾਲੀ ਅਸੀਂ ਪੱਖ ਰੱਖਿਆ ਗਿਆ। ਹੁਣ ਸਰਕਾਰ ਦੀ ਮਰਜ਼ੀ ਆ, ਗੱਲਬਾਤ ਨਾਲ ਮਸਲਾ ਨਿਬੇੜਦੀ ਆ ਜਾਂ ਰਸਤਾ ਖੋਲ੍ਹਦੀ ਆ ਜਾਂ ਨਹੀਂ ਖੋਲ੍ਹਦੀ। ਅਸੀਂ ਕਿਹਾ ਇਹਦੇ ਨਾਲ ਆਮ ਲੋਕਾਂ ਨੂੰ, ਵਪਾਰੀਆਂ ਨੂੰ, ਟਰਾਂਸਪੋਰਟਰਾਂ ਨੂੰ, ਜਨਤਾ ਨੂੰ ਤਕਲੀਫ ਬਹੁਤ ਆ ਰਹੀ ਹੈਗੀ ਆ। ਦੂਸਰਾ, ਇਹ ਤੋਂ ਬਾਅਦ ਹੁਣੇ ਰਵਨੀਤ ਬਿੱਟੂ ਜੀ ਦਾ ਬਿਆਨ ਆ ਰਿਹਾ ਵੀ ਕਿਸਾਨ ਤਾਂ ਜਾਣਬੁੱਝ ਕੇ ਉੱਥੇ ਬੈਠੇ ਹੋਏ ਆ ਤੇ ਉਹਨਾਂ ਨੂੰ ਖਾਲਿਸਤਾਨੀਆਂ ਵੱਲੋਂ ਫੰਡਿੰਗ ਹੁੰਦੀ ਹੈਗੀ ਆ। ਜਿੱਦਣ ਰਵਨੀਤ ਬਿੱਟੂ ਜੀ ਮੰਤਰੀ ਬਣੇ ਸੀ, ਉਦਣ ਕਹਿੰਦੇ ਸੀ ਮੈਂ ਕਿਸਾਨਾਂ ਦੇ ਅੱਗੇ ਲੱਗ ਕੇ ਕਿਸਾਨਾਂ ਨੂੰ ਨਾਲ ਜਾ ਕੇ ਦਿੱਲੀ ਲੈ ਕੇ ਜਾਊਂਗਾ। ਤਾਂ ਰਵਨੀਤ ਬਿੱਟੂ ਜੀ ਨੂੰ ਅਸੀਂ ਪੁੱਛਣਾ ਚਾਹੁੰਦੇ ਵੀ ਤੁਹਾਡੇ ਕੇਂਦਰ ਦੇ ਮੰਤਰੀ ਆ ਕੇ ਚੰਡੀਗੜ੍ਹ 'ਚ ਗੱਲਬਾਤ ਕਰਕੇ ਗਏ ਨੇ, ਕਿ ਉਹ ਖਾਲਿਸਤਾਨੀਆਂ ਨਾਲ ਗੱਲ ਕਰਕੇ ਗਏ ਨੇ? ਤੋ ਜਿਹੜੇ ਅੱਜ ਤੁਹਾਡੇ ਪ੍ਰਸ਼ਾਸਨਿਕ ਅਧਿਕਾਰੀ ਆਏ ਸੀ ਸਾਡੇ ਨਾਲ ਗੱਲ ਕਰਨ, ਹਰਿਆਣੇ ਦੇ, Punjab ਦੇ, ਕੀ ਖਾਲਿਸਤਾਨੀਆਂ ਨਾਲ ਗੱਲ ਕਰਨ ਆਏ ਸੀ? ਤਾਂ ਮੈਨੂੰ ਲੱਗਦਾ ਮੁੱਦੇ ਨੂੰ ਡੀਰੇਲ ਕਰਨਾ ਚਾਹੁੰਦੇ ਆ। ਪਹਿਲੋਂ ਵੀ, ਇਹ ਪਹਿਲੀ ਵਾਰ ਨਹੀਂ ਹੈ, ਸਾਨੂੰ ਖਾਲਿਸਤਾਨੀ ਕਿਹਾ, ਨਕਸਲੀ ਵੀ ਕਿਹਾ, ਨਾਲੀ ਦੇ ਕੀੜੇ ਵੀ ਕਿਹਾ, ਬਹੁਤ ਕੁਝ, ਉਪਦਰਵੀ ਵੀ ਕਿਹਾ, ਬਹੁਤ ਕੁਝ ਕਿਹਾ ਜਾਂਦਾ।
ਇਹਨਾਂ ਗੱਲਾਂ ਵੱਲ ਰਵਨੀਤ ਬਿੱਟੂ ਜੀ ਧਿਆਨ ਦੇਣ ਦੀ ਬਜਾਏ ਜੇ ਮੋਦੀ ਸਰਕਾਰ ਨੂੰ ਇਹ ਕਹਿਣ ਵੀ ਕਿਸਾਨਾਂ ਨਾਲ ਬਹਿ ਕੇ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਉਹ ਚੰਗੀ ਗੱਲ ਹੋਊਗੀ। ਤਾਂ ਮੈਨੂੰ ਲੱਗਦਾ ਰਵਨੀਤ ਬਿੱਟੂ ਜੀ ਨੂੰ Punjab ਵਿੱਚ ਮੰਤਰੀ ਵੀ ਇਸੇ ਕਰਕੇ ਬਣਾਇਆ ਗਿਆ ਸੀ ਵੀ ਅਜਿਹੇ ਬਿਆਨਾਂ ਲਈ ਉਹ ਪਹਿਲਾਂ ਵੀ ਮਸ਼ਹੂਰ ਨੇ ਔਰ ਅਜਿਹੇ ਬਿਆਨ ਦਿੰਦੇ ਰਹਿਣ। ਧੰਨਵਾਦ।